ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਲੁਧਿਆਣਾ ਸ਼ਹਿਰ ਦੀ ਹਲਕਾ ਵੈਸਟ ਦੀ ਸੀਟ ਤੇ ਜਿਹੜਾ ਉਪਚੁਣਾਵ ਇੱਕ ਵਾਰੀ ਫੇਰ ਉਹਦੇ ਵਿੱਚ ਗਰਮੀ ਆ ਗਈ ਹੈ। ਉਪਚੁਣਾਵ ਲਗਾਤਾਰ ਡੇ ਬਾਏ ਡੇ ਹੌਟ ਹੁੰਦਾ ਜਾ ਰਿਹਾ ਹੈ, ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਸੋ ਤਾਜ਼ਾ ਮਾਮਲਾ ਜਿਹੜਾ ਆਇਆ ਹੈ, ਉਹ ਤਾਜ਼ਾ ਮਾਮਲਾ ਆ ਰਿਹਾ ਹੈ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ। ਜੀ ਹਾਂ, ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਸਾਬਕਾ ਮੰਤਰੀ, ਲੁਧਿਆਣਾ ਤੋਂ ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅੱਜ ਜਿੱਦਾਂ ਹੀ ਜਿਹੜੀ ਹੈ ਉਹਨਾਂ ਨੇ ਕਾਂਗਰਸ ਦੇ, ਜੀ ਹਾਂ, ਕਾਂਗਰਸ ਪ੍ਰਮੁੱਖ ਜਿਹੜੇ ਹੈਗੇ ਹੈ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕੀਤੀ, ਤਾਂ ਉਸ ਦੇ ਨਾਲ ਹੀ ਚੁਣਾਵੀ ਚਰਚਾਵਾਂ, ਬਹੁਤ ਸਾਰੀਆਂ ਅਟਕਲਾਂ ਚੱਲ ਰਹੀਆਂ ਸੀ, ਉਹਦੇ ਤੇ ਵਿਰਾਮ ਲੱਗ ਗਿਆ ਹੈ। ਲਗਾਤਾਰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਇੰਨੀ ਗਰਮ ਹਵਾਵਾਂ ਚੱਲ ਰਹੀਆਂ ਸੀ ਕਿ ਇਸ ਚੀਜ਼ ਅਟਕਲਾਂ ਚੱਲ ਰਹੀਆਂ ਸੀ, ਜਿਸ 'ਚ ਸਰੇਆਮ ਇੱਕ ਕਲੇਮ ਕੀਤਾ ਜਾ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਹੈ ਉਹ ਕਿਸੇ ਵੀ ਵੇਲੇ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਆ। ਪਰ ਭਾਰਤ ਭੂਸ਼ਣ ਆਸ਼ੂ ਦੀ ਅੱਜ ਇੱਕ ਸਵੇਰੇ ਦਿੱਲੀ ਦੇ ਵਿੱਚ ਰਾਹੁਲ ਗਾਂਧੀ ਨਾਲ ਹੋਈ ਜਿਹੜੀ ਮੀਟਿੰਗ ਹੈ, ਉਸ ਤੋਂ ਬਾਅਦ ਉਹ ਮੀਟਿੰਗ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਸ ਹਿਸਾਬ ਨਾਲ ਟਰੋਲ ਹੋ ਰਹੀਆਂ, ਉਸ ਤੋਂ ਬਾਅਦ ਸਾਰੀ ਜਿੱਥੇ ਅਟਕਲਾਂ ਨੂੰ ਵਿਰਾਮ ਮਿਲ ਗਿਆ ਹੈ, ਬਹੁਤ ਸਾਰੀਆਂ ਜਿਹੜੀ ਭਾਜਪਾ 'ਚ ਉਹਨਾਂ ਦੇ ਸ਼ਾਮਿਲ ਹੋਣ ਦੀ ਅਟਕਲਾਂ ਨੂੰ ਜਿਹੜੀ ਹੈ ਉਸ ਤੇ ਅੰਕੁਸ਼ ਲੱਗ ਗਿਆ। ਉੱਥੇ ਹੀ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਇਹ ਜਿਹੜੀ ਤਸਵੀਰ ਦੇ ਵਿੱਚ ਜਿਹੜੇ ਕਹਿੰਦੇ ਨਾ ਤਸਵੀਰ ਵੀ ਬੋਲਦੀ ਹੈ, ਸੋ ਇਹ ਤਸਵੀਰ ਵੀ ਬੋਲ ਰਹੀ ਹੈ, ਕਿਉਂਕਿ ਇਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਜਿਹੜਾ ਹੈਗਾ ਭਾਰਤ ਭੂਸ਼ਣ ਆਸ਼ੂ ਦੀ ਪਿੱਠ ਤੇ ਹੱਥ ਰੱਖਿਆ ਹੋਇਆ ਹੈ। ਸੋ ਇਹਦੇ ਹੁਣ ਰਾਜਨੀਤਿਕ ਗਲਿਆਰੇ 'ਚ ਇਹਦੇ ਬਹੁਤ ਸਾਰੇ ਮਤਲਬ ਕੱਢੇ ਜਾ ਰਹੇ ਹੈ। ਜਿਹੜੇ ਆਸ਼ੂ ਹਿਤੈਸ਼ੀ ਹੈ ਜਾਂ ਜਿਹੜੇ ਆਸ਼ੂ ਪ੍ਰੇਮੀ ਹੈ, ਉਹਨੂੰ ਪਿੱਠ ਤੇ ਜਿਹੜਾ ਥਾਪੜੇ ਦੀ ਵਰਡਿੰਗ ਦੱਸ ਰਹੇ ਹੈ, ਤੇ ਉੱਥੇ ਹੀ ਜਿਹੜੇ ਖੁਦ ਕਾਂਗਰਸ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਆਸ਼ੂ ਦੇ ਕਹਿ ਲਓ ਐਂਟੀ ਚੱਲ ਰਹੇ ਸੀ ਜਾਂ ਆਸ਼ੂ ਵਿਰੋਧੀ ਹੈਗੇ ਹੈ, ਜਾਂ ਹੋਰ ਪਾਰਟੀਆਂ 'ਚ ਵੀ ਜਿਹੜੇ ਆਸ਼ੂ ਵਿਰੋਧੀ ਹੈ, ਉਹ ਥੋੜ੍ਹੇ ਹੱਕੇ ਬੱਕੇ ਰਹਿ ਰਹੇ ਹੈ, ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਪਿੱਠ ਤੇ ਹੱਥ, ਇੱਕ ਕਦੀ ਵੀ ਕੱਦਾਵਰ ਨੇਤਾ ਜਿਹੜਾ ਹੁੰਦਾ ਹੈ, ਜਿਵੇਂ ਕਿ ਰਾਹੁਲ ਗਾਂਧੀ ਹੈ, ਉਹ ਨਾਰਮਲੀ ਫੋਟੋ ਸੈਸ਼ਨ ਤਾਂ ਨਾਰਮਲ ਗੱਲ ਹੈ, ਪਰ ਫੋਟੋ ਦੇ ਵਿੱਚ ਆਪਣੇ ਨਾਲ ਦੇ ਸਹਿਯੋਗੀ ਤੇ ਜਾਂ ਆਪਣੇ ਨਾਲ ਦੇ ਜਿਹੜੇ ਵੀ ਫੋਟੋ 'ਚ ਖੜ੍ਹੇ ਆ, ਆਪਣੇ ਨਾਲ ਦੇ ਦੋਸਤ, ਮਿੱਤਰ ਜਾਂ ਨਾਲ ਦੇ ਵਿਅਕਤੀ ਤੇ ਪਿੱਠ ਤੇ ਹੱਥ ਰੱਖਣਾ, ਇਹ ਨਾਰਮਲ ਅਮੂਮਨ ਨਹੀਂ ਦੇਖਿਆ ਜਾਂਦਾ, ਇਹ ਬਹੁਤ ਰੇਅਰ ਪਿਕਚਰਸ 'ਚ ਹੁੰਦਾ ਹੈ। ਸੋ ਪਿੱਠ ਤੇ ਹੱਥ ਰੱਖਿਆ ਜਾਣਾ ਕਿਸੇ ਕਰੀਬੀ ਦੇ ਪਿੱਠ ਤੇ ਹੀ ਹੱਥ ਰੱਖਿਆ ਜਾਂਦਾ ਹੈ ਜਾਂ ਕਿਸੇ ਜਾਣ ਪਹਿਚਾਨ ਬਹੁਤ ਖਾਸ ਅਜ਼ੀਜ਼ ਦੇ ਪਿੱਠ ਤੇ ਹੱਥ ਰੱਖਿਆ ਜਾਂਦਾ ਹੈ। ਸੋ ਪਿੱਠ ਤੇ ਹੱਥ ਰੱਖਣ ਦੇ ਜਿਹੜੇ ਬਹੁਤ ਸਾਰੇ ਮਾਇਨੇ ਕੱਢੇ ਜਾ ਰਹੇ ਆ ਰਾਜਨੀਤਿਕ ਗਲਿਆਰੇ 'ਚ। ਸੋ ਸਡਨਲੀ ਭਾਰਤ ਭੂਸ਼ਣ ਆਸ਼ੂ, ਜਿਹੜੇ ਕਿ ਅਕਸਰ ਕਾਫੀ ਰਿਨਾਊਂਡ ਨੇਮ ਹੈ ਲੁਧਿਆਣਾ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਸੋ ਉਹ ਹੁਣ ਸਡਨਲੀ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਟਰੋਲ ਹੁੰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੱਲੋਂ ਹਲੇ ਇੱਕ ਦਿਨ ਪਹਿਲਾਂ ਹੀ, ਯਾਨੀ ਕਿ 20 ਤਰੀਕ ਨੂੰ ਹੀ ਹਲੇ ਕਿ ਆਪਣਾ ਜਨਮ ਦਿਨ ਵੀ ਮਨਾਇਆ ਗਿਆ। ਸੋ ਜਨਮ ਦਿਨ ਅਕਸਰ ਇਹ ਵੀ ਕਿਹਾ ਜਾਂਦਾ, ਜੇ ਰਾਜਨੀਤਿਕ ਜਾਂ ਜੋਤਿਸ਼ ਦੀ ਗੱਲ ਕਰੀਏ ਤਾਂ ਜੋਤਿਸ਼ ਦੀ ਵਿੱਚ ਵੀ ਇਹ ਕਿਹਾ ਜਾਂਦਾ ਕਿ ਜਨਮ ਦਿਵਸ ਵਾਲੇ ਦਿਨ ਜਿਹੜੇ ਗ੍ਰਹਿ ਦਿਸ਼ਾ ਬਦਲਦੀ ਹੈ। ਸੋ ਇਹਨੂੰ ਜਿਹੜੇ ਜੋਤਿਸ਼ ਜਿਹੜੇ ਹੈਗੇ ਆ, ਅਸੀਂ ਨਹੀਂ ਕਹਿ ਰਹੇ, ਜੋਤਿਸ਼ ਸਾਮਰਾਜ ਜਿਹੜੇ ਹੈਗੇ ਆ, ਜੋਤਿਸ਼ ਗਲਿਆਰਾ ਜਿਹੜਾ ਹੈ, ਉਹ ਇਹ ਕਹਿ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਦੇ ਜਿਹੜੀ ਗ੍ਰਹਿ ਦਸ਼ਾ ਜਿਹੜੀ ਹੈਗੀ ਹੈ, ਜਿਹੜੀ ਪਿਛਲੇ ਕੁਝ ਸਮੇਂ ਤੋਂ ਸ਼ਾਇਦ ਕਹਿ ਲਓ ਕਿ ਠੀਕ ਨਹੀਂ ਚੱਲ ਰਹੀ ਸੀ, ਉਹਨਾਂ ਦੇ ਹੱਕ 'ਚ ਨਹੀਂ ਚੱਲ ਰਹੀ ਸੀ, ਸੋ ਗ੍ਰਹਿ ਦਸ਼ਾ ਵੀ ਇੱਕਦਮ ਬਦਲ ਰਹੀ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਚੀਜ਼ਾਂ ਨਜ਼ਰ ਆ ਰਹੀਆਂ। ਭਾਰਤ ਭੂਸ਼ਣ ਆਸ਼ੂ ਦੇ ਜਨਮ ਦਿਨ ਨਿਕਲਦੇ ਹੀ ਜਿੱਦਾਂ ਸਿਰਫ ਇੱਕ ਮੀਟਿੰਗ, ਕਹਿੰਦੇ ਆ ਕਿ ਕੱਦਾਵਰ ਨੇਤਾ ਕਦੀ ਵੀ ਬੋਲ ਕੇ ਕੋਈ ਛੋਟੀ ਮੋਟੀ ਗੱਲਾਂ ਤੇ ਵਰਸ਼ਨ ਨਹੀਂ ਦਿੰਦਾ। ਸੋ ਉਹਨਾਂ ਦੀ ਬੀਜੇਪੀ 'ਚ ਸ਼ਾਮਲ ਹੋਣ ਦੀ ਅਟਕਲਾਂ ਨੂੰ ਉਹਨਾਂ ਦੀ ਜਸਟ ਇੱਕ ਤਸਵੀਰ ਨੇ ਜਿਹੜਾ ਹੈਗਾ ਉਹ ਪੂਰਾ ਵਿਰਾਮ ਦੇ ਦਿੱਤਾ ਹੈ। ਉੱਥੇ ਹੀ ਉਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਉਹਨਾਂ ਦੀ ਪਿੱਠ ਤੇ ਹੱਥ ਰੱਖਣਾ, ਵਿਪਕਸ਼ ਤੇ ਸੱਤਾਧਾਰੀ ਤੇ ਖਾਸ ਕਰਕੇ ਕਾਂਗਰਸ ਦੇ ਅੰਦਰਲੇ ਜਿਹੜੇ ਬਹੁਤ ਸਾਰੇ ਲੋਕ ਸੀ, ਸ਼ਰਾਰਤੀ ਤੱਤਵ ਸੀ, ਉਹਨਾਂ ਨੂੰ ਵੀ ਬਹੁਤ ਸਾਰਾ ਇਸ਼ਾਰਾ ਦੇ ਰਹੇ ਨੇ। ਸੋ इशारों को अगर समझो, राज़ को राज़ रहने दो, ਜਾਂ ਜਿਹੜੇ ਹਰ ਬੰਦੇ ਦਾ ਆਪਣਾ ਐਂਗਲ ਹੁੰਦਾ ਹੈ। ਕਈ ਲੋਕ ਇਹ ਵੀ ਕਹਿੰਦੇ ਆ ਕਿ तस्वीर भी बोलती है। ਸੋ ਇਹ ਤਸਵੀਰ ਬੋਲ ਰਹੀ ਹੈ, ਤਸਵੀਰ 'ਚ ਕਿਹਨੂੰ ਕੀ ਇਸ਼ਾਰਾ ਕੀਤਾ ਜਾ ਰਿਹਾ ਹੈ, ਉਹ ਤੁਸੀਂ ਵੀ ਬੈਟਰ ਸਮਝਦੇ ਹੋ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।